ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਹਿੰਦਰ ਕੌਰ, Reiki Grand Master, tarot card reader, Malpur ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਮਾਂ, ਹੁਣ ਤੂੰ ਕਦ ਬਿਮਾਰ ਹੋਏਂਗੀ? ਇਹ ਸਿਰਫ ਲਫ਼ਜ਼ ਹੀ ਨਹੀਂ, ਇੱਕ ਅਹਿਸਾਸ ਹੈ। ਇਹ ਜਿਹੜੀ ਮੈਂ ਕਵਿਤਾ ਤੁਹਾਨੂੰ ਦੱਸਣ ਲੱਗੀ ਹਾਂ, ਇਹ ਪਰਵੀਨ ਸੰਧੂ ਜੀ ਦੀ ਹੈ। ਇਸ ਕਵਿਤਾ ਦਾ ਟਾਈਟਲ ਹੈ ਮਾਂ ਦਾ ਪੁਨਰ ਜਨਮ ਤੇ ਉਹਨਾਂ ਦੀ ਕਿਤਾਬ ਦਾ ਨਾਮ ਹੈ ਤੂਫਾਨ। ਇਸ ਕਵਿਤਾ ਵਿੱਚ ਇੱਕ ਲੜਕਾ ਜੋ ਕੈਨੇਡਾ ਰਹਿੰਦਾ ਹੈ, ਉਸ ਨੂੰ ਖਬਰ ਮਿਲਦੀ ਹੈ ਕਿ ਮਾਂ ਬਹੁਤ ਬਿਮਾਰ ਹੈ ਤੇ ਉਹ ਜਹਾਜ਼ ਚੜ੍ਹ ਕੇ ਪੰਜਾਬ 'ਚ ਆਉਂਦਾ ਹੈ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਦੀ ਜਿਹੜੀ ਮਾਤਾ ਹੈ, ਉਹ ਕੁਝ ਦਿਨਾਂ ਵਿੱਚ ਠੀਕ ਹੋ ਜਾਂਦੀ ਹੈ ਤੇ ਉਹ ਵਾਪਸ ਕੈਨੇਡਾ ਵਾਪਸ ਚਲਾ ਜਾਂਦਾ ਗਾ। ਤੇ ਫਿਰ ਉੱਥੇ ਜਾ ਕੇ ਕੁਝ ਦਿਨਾਂ ਬਾਅਦ ਉਹ ਆਪਣੀ ਮਾਂ ਨੂੰ ਇੱਕ ਖਤ ਲਿਖਦਾ ਹੈ। ਉਸ ਦੇ ਕੀ ਜਜ਼ਬਾਤ ਆ ਉਸ ਖਤ ਦੇ ਵਿੱਚ, ਉਹ ਮੈਂ ਤੁਹਾਨੂੰ ਪੜ੍ਹ ਕੇ ਦੱਸਦੀ ਹਾਂ। ਉਹ ਮਾਂ ਨੂੰ ਲਿਖ ਰਿਹਾ ਹੈ ਕਿ ਮਾਂ, ਤੂੰ ਫਿਰ ਕਦ ਬਿਮਾਰ ਹੋਵੇਂਗੀ? ਜਦ ਪਿੱਛੇ ਜਿਹੇ ਤੂੰ ਬਿਮਾਰ ਹੋਈ ਸੀ, ਵੱਡੀ ਭੈਣ ਵੀ ਆਈ ਸੀ, ਛੋਟੀ ਭੈਣ ਗਲ ਲੱਗ ਕੇ ਰੋਈ ਸੀ, ਤਿੰਨੋਂ ਵੀਰੇ ਵੀ ਤੈਨੂੰ ਤੱਕਣ ਖਾਤਰ ਆਏ ਸੀ, ਲੋਕ ਲਾਜ ਹੀ ਸਹੀ, ਭਰਜਾਈਆਂ ਨੇ ਵੀ ਪਿੰਡ ਫੇਰੇ ਪਾਏ ਸੀ। ਮਾਂ, ਤੂੰ ਕਦ ਬਿਮਾਰ ਹੋਏਂਗੀ? ਮਾਂ, ਤੂੰ ਦੁਬਾਰਾ ਕਦ ਬਿਮਾਰ ਹੋਏਂਗੀ? ਮਾਂ, ਤੂੰ ਬਿਮਾਰ ਸੀ, ਪਰ ਬਾਪੂ ਦੇ ਚਿਹਰੇ ਤੇ ਚਾਅ ਸੀ। ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਖਾਤਰ ਉਹ ਪੁੱਛਦਾ ਫਿਰਦਾ ਸੀ, ਭਾਈ, ਸੇਬਾਂ ਦਾ ਕੀ ਭਾਅ ਹੈ? ਮਾਂ, ਤੂੰ ਫਿਰ ਕਦ ਬਿਮਾਰ ਹੋਏਂਗੀ? ਮਾਂ, ਦੁਬਾਰਾ ਕਦ ਬਿਮਾਰ ਹੋਏਂਗੀ? ਸਾਂਝੇ ਚੁੱਲ੍ਹੇ ਚੜ੍ਹੀ ਦਾਲ ਸੀ, ਅੱਜ ਰੋਟੀ ਦਾ ਵੱਖਰਾ ਹੀ ਸਵਾਦ ਸੀ। ਮਾਂ, ਤੂੰ ਬਿਮਾਰ ਸੀ, ਪਰ ਤੇਰੇ ਵਿਹੜੇ ਵਿੱਚ ਅੱਜ ਤੇਰਾ ਵਿਹੜਾ ਆਬਾਦ ਸੀ। ਬਚਪਨ ਵਾਲੀ ਚੁਲਬੁਲ ਚੁਲਬੁਲ ਫਿਰ ਆਪਣੇ ਘਰ ਹੋਈ ਸੀ। ਇਕੱਲਿਆਂ ਦਾ ਰੋਣਾ ਭੁੱਲ, ਅੱਜ ਫੁਲਵਾੜੀ ਵੇਖ ਤੂੰ ਵੀ ਤਾਂ ਰੋਈ ਸੀ। ਮਾਂ, ਤੂੰ ਕਦ ਬਿਮਾਰ ਹੋਵੇਂਗੀ? ਮਾਂ, ਦੁਬਾਰਾ ਕਦ ਬਿਮਾਰ ਹੋਵੇਂਗੀ? ਮਾਂ, ਤੂੰ ਲੱਖ ਬੁਲਾਵੇਂ, ਵਕਤ ਨਹੀਂ ਬਹਾਨਾ ਲਾਈਏ, ਸਹੁਰੇ ਜਾਈਏ, ਯਾਰਾਂ ਨਾਲ ਟੂਰ ਲਗਾਈਏ, ਛੁੱਟੀ ਵਾਲਾ ਦਿਨ ਸ਼ਹਿਰ 'ਚ ਸੌਂ ਕੇ ਗੁਜ਼ਾਰੀਏ। ਮਾਂ, ਕੰਮ ਬੜਾ ਹੈ, ਇਹ ਕਹਿ ਕੇ ਖਹਿੜਾ ਛੁਡਾਈਏ। ਮਾਂ, ਤੇਰੀ ਬਿਮਾਰੀ ਦੀ ਖਬਰ ਨੇ ਸਭ ਨੂੰ ਵਿਹਲਾ ਕਰਤਾ। ਮਾਂ, ਤੇਰੀ ਬਿਮਾਰੀ ਨੇ ਅੱਜ ਟੱਬਰ ਇਕੱਠਾ ਕਰਤਾ। ਫਿਰ ਤੋਂ ਵੀਰਾਂ ਨੂੰ ਮਿਲਣ ਨੂੰ ਮੇਰਾ ਬੜਾ ਦਿਲ ਕਰਦਾ। ਬਾਪੂ ਵੀ ਸਭ ਨੂੰ ਯਾਦ ਕਰਦਾ ਤੇ ਹੌਂਕੇ ਜਿਹੇ ਭਰਦਾ। ਮਾਂ, ਤੂੰ ਬਿਮਾਰ ਕਦ ਹੋਵੇਂਗੀ? ਮਾਂ, ਲੰਬੀ ਹੋਵੇ ਤੇਰੀ ਉਮਰ, ਪਰ ਫਿਰ ਤੋਂ ਅੱਧ ਮੋਈ ਜਿਹੀ ਕਦ ਹੋਵੇਂਗੀ? ਮਾਂ, ਤੂੰ ਬਿਮਾਰ ਕਦ ਹੋਵੇਂਗੀ? ਮਾਂ, ਫਿਰ ਦੁਬਾਰਾ ਕਦ ਬਿਮਾਰ ਹੋਵੇਂਗੀ? ਇਹ ਕਵਿਤਾ ਜੋ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ, ਕਵਿਤਾ ਨੂੰ ਜਦੋਂ ਮੈਂ ਪੜ੍ਹਿਆ, ਸੁਣਿਆ ਤੇ ਮੈਂ ਹੁਣ ਜਦੋਂ ਪੜ੍ਹਦੀ ਪਈ ਹਾਂ ਤਾਂ ਮੈਂ ਭਾਵੁਕ ਹੋਈ ਹਾਂ। ਤੁਹਾਨੂੰ ਇਹ ਕਵਿਤਾ ਕਿਹੋ ਜਿਹੀ ਲੱਗੀ? ਉਮੀਦ ਹੈ ਤੁਸੀਂ ਵੀ ਇਸ ਨੂੰ ਮਹਿਸੂਸ ਕਰੋਗੇ। ਖੁਸ਼ ਰਹੋ, ਸੇਫ ਰਹੋ, ਹੱਸਦੇ ਵੱਸਦੇ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.